ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਖੁਸ਼ੀਆਂ ਨੇ ਦੂਣ ਸਮਾਈਆਂ,
ਸਾਨੂੰ ਖੁਸ਼ੀਆਂ ਨੇ ਦੂਣ ਸਮਾਈਆਂ। ਉੱਤੇ ਨਹੀਂ, ਉੱਤੇ ਨਹੀਂ ਬੀਬੀ, ਉੱਤੇ ਨਹੀਂ ਬੀਬੀ, ਉੱਤੇ ਨਹੀਂ, ਚਰਨਾਂ ਮੈਂ।
ਚਲੋ ਪਿੱਛੇ ਨੂੰ ਵੀ ਹਟੀ ਚੱਲੋ, ਪਿੱਛੇ ਨੂੰ ਹਟੀ ਚੱਲੋ।
ਮਾਝੇ ਆ ਗਿਆ ਜਗਤ ਦਾ ਮਾਲ, ਜਿਉਂ ਫਿਰੇ ਜਗ ਲੱਭਦਾ, ਮਾਝੇ ਆ ਗਿਆ ਜਗਤ ਦਾ।
ਥੱਲੇ ਸਿੱਟਣੇ ਪੁੱਤ, ਥੱਲੇ।
ਬੜੀ ਸਪਸ਼ਟ ਗੱਲ ਜੋ ਦੁਨੀਆ ਦੇ ਲੋਕੋ, ਚਲੋ। ਘੜੀ ਸਾਨੂੰ ਫੇਰ ਨੀ।
ਟੈਕਸ ਤੇ ਟੈਕਸ ਲੱਗਣਗੇ, ਟੈਕਸ ਦੇ ਜ਼ਰੀਏ ਜਨਤਾ ਨੂੰ ਲੁੱਟ ਲੈਣ। ਅੱਗੇ ਗੱਲ ਦੇਖੋ ਤੇ ਤੁਸੀਂ ਹੁਣ ਤੁਸੀਂ ਕਰਜ਼ਾਈ ਹੋ ਚੁੱਕੇ ਹੋ ਬਹੁਤ ਜ਼ਿਆਦਾ। 90% ਜਿਹੜੇ ਲੋਕ ਜਿਹੜੇ ਬੈਠੇ ਨੇ, ਜ਼ਿਲ੍ਹਾ ਸ਼ੋਰ ਕੋਈ ਘਰ ਨਹੀਂ ਬਚਿਆ। ਇਸ ਲਈ ਮੈਂ ਕਹਿ ਕਰਦਾ ਤੁਹਾਡੀ ਗੱਲ ਤੋਂ, ਕੋਈ ਵੀ ਘਰ ਨਹੀਂ ਬਚਿਆ ਜਿਹਦੇ ਉੱਤੇ ਕਰਜ਼ਾ ਨਹੀਂ। ਬਹੁਤ ਨਿਕਲੇਗਾ। ਟੈਕਸ ਤੇ ਟੈਕਸ ਲੱਗਣਗੇ, ਐਸੇ ਹਾਲਾਤ ਹੋ ਜਾਣਗੇ ਜਦੋਂ ਇਹ ਟੈਕਸ ਗਿਰਾਏ ਜਾਣਗੇ, ਉਸ ਵੇਲੇ ਇਤਨੇ ਕਰਜ਼ਾਈ ਹੋਏ ਹੋਣਗੇ ਕਿ ਨਤੀਜਾ ਕੀ ਨਿਕਲੇਗਾ ਕਿ ਲੋਕ ਆਪਣੇ ਘਰ ਛੱਡ ਕੇ ਕਿੱਧਰ ਨੂੰ ਭੱਜਣਗੇ? ਪਹਾੜਾਂ ਨੂੰ। ਆਪ ਜਾਣਦੇ ਹੋ ਕਿ ਪਹਿਲਾਂ ਡਰੋਨ ਨਹੀਂ ਸੀ ਹੁੰਦਾ, ਡਰੋਨ ਆ ਗਿਆ ਨਾ। ਡਰੋਨ ਦੇ ਵਿੱਚ ਕੈਮਰੇ ਨੇ, ਤੁਹਾਡੇ ਲੁਕੇ ਵੀ ਹੋਏ ਸਾਰੇ ਇਹ ਖਿੱਚੇ ਜਾਂਦੇ ਨੇ। ਔਰ ਜਦੋਂ ਇਹ ਗਰਾਈ ਹੋਣ ਲੱਗੀ ਤੇ ਦੁਨੀਆ ਦੇ ਲੋਕ ਤੇ ਪੱਤੇ ਖਾ ਕੇ ਗੁਜ਼ਾਰਾ ਕਰਨਗੇ। ਪਿਛਲੇ ਸਾਲ ਦਾ ਚੇਤਾ ਕਰੋ, 100 ਰੁਪਏ ਦਾ ਕੋਲਡ ਡਰਿੰਕ 1500 2000 ਚ ਵਿਕਿਆ, ਪੁਲ ਟੁੱਟ ਚੁੱਕੇ ਸੀ। ਇਹ ਤੁਹਾਡਾ ਹਾਲਾਤ ਹੋਣ ਵਾਲਾ ਹੈ। ਅੱਜ ਅਸੀਂ ਪੰਜਾਬ, ਰਾਜਸਥਾਨ ਜੋ ਵੀ ਹੈਗਾ ਉੱਥੇ ਲੰਗਰ ਲਾਉਂਦੇ ਆ, ਉਹ ਲੋਕ ਬੜੇ ਚਾਵਾਂ ਨਾਲ ਮਿਲਦੇ ਨੇ। ਉਹ ਸਮਾਂ ਐਸਾ ਆ ਜਾਏਗਾ ਕਿ ਤਬਦੀਲੀ ਹੋ ਜਾਏਗੀ। ਹੁਣ ਤੁਸੀਂ ਅੱਗੇ ਆਉਣਾ, ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਹਨ। ਪਹਿਲੀ ਗੱਲ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀ ਵੱਡੀ ਗੱਲ ਲਿਖ ਦਿੱਤੀ ਗਈ ਹੈ। ਬਾਪ ਕੌਣ ਹੁੰਦਾ, ਪਰਿਵਾਰ ਕੌਣ ਹੁੰਦਾ, ਕੁਟੰਬ ਕੌਣ ਹੁੰਦਾ, ਦੂਸਰਾ ਕੌਣ ਹੁੰਦਾ, ਮਿੱਤਰ ਕੌਣ ਹੈ। ਇਹ ਗੱਲਾਂ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਨੇ ਪਛਾਣ ਨਾ ਕੀਤਾ ਤੇ ਕਹਾਣੀ ਨਹੀਂ ਜੋ ਬਣਨੀ। ਹਾਂਜੀ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ 1141 ਪੰਨਾ ਕਈ ਵਾਰੀ ਆਪਾਂ ਛੇੜਦੇ ਹਾਂ, 1310 ਵੀ ਮੈਂ ਛੇੜਾਂਗਾ, ਕਿਉਂਕਿ ਗੁਰੂ ਇਹਦੇ 'ਚ ਲਿਖਿਆ ਹੋਇਆ ਹਰ ਬਾਣੀ 'ਚ, ਕਿਸੇ ਨੇ ਵਾਚਿਆ ਗੁਰੂ ਗ੍ਰੰਥ ਦਾ 1310 ਪੰਨਾ, ਪਾਰ ਬ੍ਰਹਮ ਕੀ ਕੀ ਖੇਲ ਰਚਾਈਆ। 1024 ਗੁਰੂ ਗ੍ਰੰਥ ਦਾ ਸੋਹਣਾ ਪੰਨਾ, ਤੋ ਇਹਦੇ ਵਿੱਚ ਕੀ ਪਰਮੇਸ਼ਰ ਨੇ ਲਿਖਿਆ, 1310 ਚ ਕੀ ਲਿਖਿਆ, 1311 ਚ ਕੀ ਲਿਖਿਆ, 1403 ਚ ਕੀ ਲਿਖਿਆ।